ਇਹ ਉਹਨਾਂ ਦਾ ਸੁਪਨਾ ਨਹੀਂ ਸੀ ਕਿ ਉਹਨਾਂ ਦਾ ਡਾਕਟਰ ਸਾਹਿਬ ਦਾ।
ਜਾਈ ਨਾ।
ਮੈਂ ਅੱਜ ਦੇ ਵਿਸ਼ੇ ਦੀ ਗੱਲ ਕਰਦਾ।
ਐਮਐਲਏ ਸਾਹਿਬ, ਅੱਜ ਸਹਿਕਾਰੀ ਸਭਾ ਦੀ ਜਿਹੜੇ ਫਾਰਮ ਭਰੇ ਗਏ ਸੀਗੇ, ਉਹਨੂੰ ਲੈ ਕੇ ਵਿਰੋਧੀਆਂ ਵੱਲੋਂ ਵੀ ਤੁਹਾਡੇ ਐਲੀਗੇਸ਼ਨ ਲਾਈ ਗਈ ਸੀ ਕਿ ਇਹਨਾਂ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ। ਕੀ ਕਹਿਣਾ ਚਾਹੋਗੇ ਤੇ ਕਿਸ ਤਰ੍ਹਾਂ ਦੀ ਇਹ ਚੋਣ ਪ੍ਰਕਿਰਿਆ ਰਹੀ ਸੀ?
ਵੇਖੋ, ਧੱਕਾ ਤਾਂ ਹੁੰਦਾਗਾ ਵੀ ਜੇ ਕੋਈ ਬੰਦਾ ਕਾਗਜ਼ ਭਰਦਾ ਹੋਵੇ, ਅਸੀਂ ਉਹਨੂੰ ਰੋਕੀਏ। ਉਹ ਕੱਲ੍ਹ ਦੇ ਤਾਂ ਸਾਨੂੰ ਫੋਨ ਕਰੀ ਜਾਂਦੇ ਆ ਆਪ ਹੀ ਵੀ ਸਾਡੇ ਭਰਾਵਾ ਕਾਗਜ਼ ਕੂਗਜ਼ ਬੰਦਾ ਹੈ ਨਹੀਂ ਸਾਡੇ ਕੋਲੇ ਕੋਈ, ਊਂ ਧੱਕੇ ਧੁੱਕੇ ਮਰਾ ਦਿਓ ਸਾਨੂੰ। ਅਸੀਂ ਕਿਹਾ ਵੀ ਧੱਕਾ ਧੁੱਕਾ ਕੋਈ ਨਹੀਂ ਵੱਜਣਾਗਾ, ਆਪਦੇ ਕਾਗਜ਼ ਭਰੋ, ਚੋਣ ਕਰਾਵਾਂਗੇ। ਸੋ ਹੁਣ ਉਹਨਾਂ ਕੋਲੇ ਹੋਰ ਕੋਈ ਹੱਲ ਹੈ ਨਹੀਂਗਾ। ਉਹ ਵਿਚਾਰੇ ਆਪਦਾ ਮਤਲਬ ਕੱਲਾ ਇਹ ਦੱਸਣ ਆਏ ਸੀਗੇ ਵੀ ਅਸੀਂ ਹੈਗੇ ਆ ਬਸ।
ਆ ਸਾਰਿਆਂ ਨਾਲੋਂ ਵੱਧ ਰੌਲਾ ਜ਼ਿਆਦਾਤਰ ਅਕਾਲੀ ਦਲ ਵੱਲੋਂ ਹੀ ਪਾਇਆ ਜਾ ਰਿਹਾ ਸੀਗਾ ਜੀ। ਅਕਾਲੀ ਦਲ ਦੇ ਜੇਕਰ ਆਪਾਂ ਪੁਰਾਣਾ ਇਤਿਹਾਸ ਦੇਖੀਏ ਤਾਂ ਉਸ ਬਾਰੇ ਕੀ ਕਹੋਗੇ ਜੀ ਤੁਸੀਂ?
ਵੇਖੋ, ਅਕਾਲੀ ਦਲ ਵੱਲੋਂ ਰੌਲਾ ਤਾਂ ਪਾਇਆ ਜਾ ਰਿਹਾ, ਪਰ ਉਹਨਾਂ ਚੋਂ ਕਾਗਜ਼ ਭਰਨੇ ਕਿਹਨੇ ਸੀ? ਸੂਬਾ ਸਿੰਘ ਬਾਦਲ ਨੇ ਭਰਨੇ ਸੀ ਜਾਂ ਆਪਣੇ ਕੋਈ ਹੋਰ ਲੀਡਰ ਸੀਗੇ ਜਿਹੜੇ ਉਹਨਾਂ ਨਾਲ ਉਹਨਾਂ ਨੇ ਭਰਨੇ ਸੀ? ਸੋ ਜੇ ਕਾਗਜ਼ ਭਰਦੇ ਉਹ ਤਾਂ ਕਹਿ ਦਿੰਦੇ, ਉਹਨਾਂ ਚੋਂ ਤਾਂ ਕਿਸੇ ਨੇ ਕਾਗਜ਼ ਨਹੀਂ ਭਰੇ, ਉਹ ਇਕੱਲੇ ਰੌਲਾ ਹੀ ਪਾਉਣ ਆਏ ਸੀਗੇ। ਸੋ ਨਾ ਉਹਨਾਂ ਕੋਲੇ ਕੋਈ ਬੰਦਾ, ਸਾਨੂੰ ਪਿਛਲੇ 2 ਦਿਨਾਂ ਤੋਂ ਐਈਂ ਕਹੀ ਜਾਂਦੇ ਆ ਵੀ ਤੁਸੀਂ ਉਹ ਕਰ ਲਿਓ, ਉਹ ਕਰ ਲਿਓ, ਸਾਡੇ ਨਾਲ ਉਹ ਚਾਹੁੰਦੇ ਸੀਗੇ ਵੀ ਅਸੀਂ ਦਿਖਾਈਏ ਵੀ ਅਸੀਂ ਧੱਕਾ ਕਰ ਰਹੇ ਹਾਂ। ਤੇ ਦਰਅਸਲ ਕਿ ਆਏਂ ਸੀਗਾ, ਮੈਂ ਤਾਂ ਆਪਦੇ ਵਰਕਰਾਂ ਨੂੰ ਵੀ ਇਹ ਕਹਿਤਾ ਸੀ ਵੀ ਭਾਈ ਜਿਹਨੇ ਜਿਹਨੇ ਭਰਨਾ ਸਾਰਿਆਂ ਨੇ ਭਰ ਲਓ, ਆਪਾਂ ਚੋਣ ਕਰਾਉਣੀ ਹੈ। ਤੇ ਅਸੀਂ ਤਾਂ ਉਹਨਾਂ ਨੂੰ ਵੀ ਕਿਹਾ ਵੀ ਕਾਗਜ਼ ਭਰਨੇ ਪੈਣੇ ਆ ਤੁਹਾਨੂੰ, ਅਸੀਂ ਕੋਈ ਧੱਕਾ ਧੁੱਕਾ ਨਹੀਂ ਕਰਨਾਗਾ। ਕਾਗਜ਼ ਉਹਨਾਂ ਕੋਲ ਹੈ ਹੀ ਨਹੀਂ ਕਿਸੇ ਕੋਲ, ਨਾ ਬੰਦਾ ਹੈਗਾ ਉਹਨਾਂ ਕੋਲ। ਮੇਰੇ ਹਿਸਾਬ ਨਾਲ ਨੌ ਜ਼ੋਨ ਆ, ਨੌ ਜ਼ੋਨਾਂ 'ਚ ਉਹਨਾਂ ਕੋਲ ਇੱਕ ਵੀ ਬੰਦਾ ਹੈ ਨਹੀਂ। ਸੋ ਖਾਲੀ ਕਾਗਜ਼ ਜੇ ਕੋਈ ਲੈ ਕੇ ਆਇਆ, ਉਹ ਖਾਲੀ ਸੀਗਾ, ਨਾ ਉਹਦੇ ਕੋਲੇ ਕੋਈ ਰਸੀਦ ਸੀ, ਨਾ ਕਈਆਂ ਦੇ ਤਾਂ ਖਾਤਾ ਹੀ ਹੈ ਨਹੀਂ ਸੀਗਾ ਦੋਵਾਂ ਦਾ, ਜਿਹੜੇ ਦੋ ਤਿੰਨ ਜਾਣੇ ਆਏ ਸੀ, ਬਸ ਉਹ ਊਂ ਹੀ ਆਪਦਾ ਕਰਕੇ ਹੱਲਾ ਗੁੱਲਾ ਉੱਠ ਗਏ।
ਤੇ ਐਮਐਲਏ ਸਾਹਿਬ, ਆਪਣੇ ਉਮੀਦਵਾਰ ਕਿੰਨੇ ਖੜੇ ਕੀਤੇ ਗਏ ਸੀਗੇ ਜੀ?
ਸਾਡੇ ਵੱਲੋਂ ਅਸੀਂ ਤਾਂ ਸਾਰਿਆਂ ਨੂੰ ਹੀ ਕਿਹਾ ਸੀਗਾ ਵੀ ਜਿਹਨੇ ਭਰਨਾ ਭਰ ਲਓ। ਮੈਨੂੰ ਲੱਗਦਾ 10 ਕੁ ਜਾਣੇ ਹੋਣਗੇ, 12 15 ਜਾਣੇ ਹੋਣੇ ਹਨਾ। ਅਸੀਂ ਕਿਸੇ ਨੂੰ ਰੋਕਿਆ ਨਹੀਂਗਾ, ਅਸੀਂ ਸਾਡੇ ਵਰਕਰਾਂ ਨੂੰ ਕਿਹਾ ਸੀਗਾ ਵੀ ਜਿਹਨੇ ਜਿਹਨੇ ਭਰਨੇ ਆ ਭਾਈ ਭਰ ਲਓ।
ਠੀਕ ਹੈ ਸਰ, thank you sir.